ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪੋਹ ਦੇ ਮਹੀਨੇ ਦੇ ਵਿੱਚ ਆਹ ਇੱਕ ਦਾਨ ਜ਼ਰੂਰ ਕਰੋ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਲੱਕੜਹਾਰਾ ਰਹਿੰਦਾ ਸੀ। ਇਹ ਲੱਕੜਹਾਰਾ ਬੇਹੱਦ ਇਮਾਨਦਾਰ ਇਨਸਾਨ ਸੀ। ਹਮੇਸ਼ਾ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਵਾਲਾ ਤੇ ਕੁਝ ਚੰਗਾ ਹੋਣਾ ਤਾਂ ਕਹਿਣਾ ਸ਼ੁਕਰ ਹੈ ਪਰਮਾਤਮਾ, ਕੁਝ ਮਾੜਾ ਵਾਪਰਨਾ ਤਾਂ ਕਹਿਣਾ ਪਰਮਾਤਮਾ ਤੇਰੀ ਮਰਜ਼ੀ ਤੇਰੀ ਰਜ਼ਾ, ਜਿੱਥੇ ਰੱਖਣਾ ਉੱਥੇ ਰਹਾਂਗੇ, ਇਹਦੇ ਵਿੱਚ ਤੂੰ ਸਾਡੇ ਲਈ ਕੁਝ ਬਿਹਤਰ ਹੀ ਸੋਚਿਆ ਹੋਵੇਗਾ। ਹਮੇਸ਼ਾ ਪਰਮਾਤਮਾ ਨੂੰ ਚਿਤਵਦੇ ਰਹਿਣਾ। ਇਹ ਲੱਕੜਹਾਰਾ ਇੰਨਾ ਕੁ ਈਮਾਨ ਦਾ ਪੱਕਾ ਸੀ ਕਿ ਇਸ ਦੇ ਕੁਝ ਅਸੂਲ ਸਨ। ਉਹਨਾਂ ਦੇ ਵਿੱਚੋਂ ਇੱਕ ਅਸੂਲ ਇਹ ਸੀ ਕਿ ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਹਰੇ ਰੁੱਖ ਨੂੰ ਨਹੀਂ ਵੱਢਣਾ। ਮੈਂ ਜੰਗਲ ਵਿੱਚ ਚਾਹੇ ਮੈਨੂੰ ਕੋਹਾ ਕੋਹਾ ਵੱਧ ਤੁਰਨਾ ਪਵੇ, ਪਰ ਮੈਂ ਸੁੱਕੇ ਦਰਖਤ ਲੱਭ ਕੇ ਹੀ ਵੱਢਾਂਗਾ, ਹਰੇ ਦਰਖਤ ਦਾ ਕਦੇ ਵੀ ਨੁਕਸਾਨ ਨਹੀਂ ਕਰਾਂਗਾ। ਇਸ ਦੀ ਜ਼ਿੰਦਗੀ ਬੀਤਦੀ ਰਹੀ। ਇਸ ਦੇ ਘਰ ਵਾਲਿਆਂ ਨੇ ਇਸ ਦਾ ਵਿਆਹ ਕਰ ਦਿੱਤਾ। ਇਹ ਬਹੁਤ ਹੀ ਗਰੀਬ ਪਰਿਵਾਰ ਸੀ। ਗੁਜ਼ਰ ਬਸਰ ਇਸੇ ਚੀਜ਼ 'ਤੇ ਹੀ ਚੱਲਦਾ ਸੀ ਕਿ ਇਹ ਲੱਕੜਾਂ ਵੱਢ ਕੇ ਲੈ ਆਉਂਦਾ ਤੇ ਉਸ ਨੂੰ ਬਾਜ਼ਾਰ ਦੇ ਵਿੱਚ ਵੇਚ ਦਿੰਦਾ। ਜਿਹੜੇ ਪੈਸੇ ਮਿਲਦੇ ਤੇ ਉਹਦਾ ਰਾਸ਼ਨ ਪਾਣੀ ਆ ਜਾਂਦਾ ਤੇ ਘਰ ਵਾਲਿਆਂ ਦਾ ਗੁਜ਼ਰ ਬਸਰ ਹੋ ਜਾਂਦਾ। ਪਰ ਜਦੋਂ ਇਹਦਾ ਵਿਆਹ ਹੋ ਗਿਆ ਤੇ ਇਸ ਦੀ ਘਰਵਾਲੀ ਤੇ ਇਸ ਦੇ ਬਹੁਤ ਖਫਾ ਸੀ। ਕਹਿਣ ਲੱਗੀ ਕਿ ਇਹ ਕਿਹੋ ਜਿਹਾ ਕਿੱਤਾ ਹੈ ਤੇਰਾ, ਇੰਨੀ ਕੁ ਕਮਾਈ ਨਾਲ ਤਾਂ ਆਪਣਾ ਢਿੱਡ ਵੀ ਆਪਣਾ ਚੰਗੀ ਤਰ੍ਹਾਂ ਨਹੀਂ ਭਰਦਾ, ਆਪਾਂ ਸ਼ੌਂਕ ਕੀ ਪੁਗਾਉਣੇ ਹਨ। ਇਸ ਨੇ ਦਿਨ ਰਾਤ ਆਪਣੇ ਮਾਪਿਆਂ ਨੂੰ ਕੋਸਿਆ ਕਰਨਾ ਕਿ ਉਹ ਮੈਨੂੰ ਖੂਹ ਦੇ ਵਿੱਚ ਧੱਕਾ ਦੇ ਗਏ ਨੇ। ਕਦੇ-ਕਦੇ ਪਰਮਾਤਮਾ ਦੇ ਗਿਲਾ ਕਰਨਾ ਕਿ ਹੇ ਪਰਮਾਤਮਾ, ਮੇਰੀ ਕਿਸਮਤ ਦੇ ਵਿੱਚ ਤੂੰ ਕਿਹੋ ਜਿਹਾ ਇਨਸਾਨ ਲਿਖ ਦਿੱਤਾ। ਜੇ ਕੋਈ ਲੱਕੜਹਾਰਾ ਹੀ ਲਿਖਣਾ ਸੀ ਕਿਸਮਤ ਦੇ ਵਿੱਚ ਤਾਂ ਕੋਈ ਚੰਗਾ ਕਾਰੋਬਾਰੀ ਲੱਕੜਹਾਰਾ ਹੁੰਦਾ, ਜਿਹੜਾ ਆਏ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੁੱਖ ਦਾ ਖਰੀਦੋ ਫਰੋਖਤ ਕਰਿਆ ਕਰਦਾ। ਇਹਦੀਆਂ ਗੱਲਾਂ ਬਾਤਾਂ ਨੇ ਇਸ ਲੱਕੜਹਾਰੇ ਦੇ ਉੱਤੇ ਵੀ ਅਸਰ ਕੀਤਾ। ਇਸ ਨੇ ਸੋਚਿਆ ਕਿ ਇਸ ਤਰ੍ਹਾਂ ਕਰਦਾ ਹਾਂ ਕਿ ਆਪਣੀ ਮਿਹਨਤ ਦੇ ਵਿੱਚ, ਆਪਣੇ ਕੰਮ ਦੇ ਵਿੱਚ ਇਜ਼ਾਫਾ ਕਰ ਦਿੰਦਾ ਹਾਂ। ਜਿੱਥੇ ਅੱਗੇ ਮੈਂ 8-7 ਘੰਟੇ ਕੰਮ ਕਰਦਾ ਹਾਂ, ਉੱਥੇ ਹੁਣ 2-4 ਘੰਟੇ ਵੱਧ ਲਾਇਆ ਕਰਾਂਗਾ। ਹੁਣ ਸਵੇਰੇ ਮੂੰਹ ਹਨੇਰੇ ਉਸਨੇ ਕੰਮ ਵੱਲ ਨਿਕਲ ਜਾਇਆ ਕਰਨਾ ਤੇ ਮਨ ਦੇ ਵਿੱਚ ਖੌਫ ਭੈ ਵੀ ਹੋਣਾ ਕਿ ਇਸ ਜੰਗਲ ਦਾ ਕੀ ਇਤਬਾਰ ਹੈ, ਜੰਗਲ ਕਿਹੜਾ ਕਿਸੇ ਦਾ ਸਕਾ ਹੈ, ਕੋਈ ਵੀ ਖਤਰਨਾਕ ਜੀਵ ਜੰਤੂ ਮੇਰੇ 'ਤੇ ਹਮਲਾ ਕਰ ਸਕਦਾ ਹੈ, ਰਾਤ ਦਾ ਫਾਇਦਾ ਉਠਾ ਕੇ ਮੇਰਾ ਨੁਕਸਾਨ ਕਰ ਸਕਦਾ ਹੈ। ਪਰ ਘਰਵਾਲੀ ਦੇ ਤਾਨੇ ਮਿਹਣੇ ਵੀ ਤਾਂ ਨਹੀਂ ਜਰ ਹੁੰਦੇ। ਇਸ ਲਈ ਜਦੋਂ ਪਹਿਲੇ ਦਿਨ ਉਹ ਉੱਥੇ ਜੰਗਲ ਦੇ ਵਿੱਚ ਲੱਕੜਾਂ ਲੱਭਣ ਗਿਆ ਤੇ ਮੂੰਹ ਹਨੇਰੇ ਚਲਾ ਗਿਆ। ਇਹ ਬਹੁਤ ਮਿਹਨਤੀ ਸੀ ਤੇ ਅੱਗੇ ਆਸਾਨੀ ਨਾਲ ਇਸ ਨੂੰ ਸੁੱਕੀਆਂ ਲੱਕੜਾਂ ਲੱਭ ਜਾਂਦਾ ਸੀ, ਪਰ ਉਹ ਦਿਨ ਸ਼ਾਇਦ ਪਰਮਾਤਮਾ ਨੇ ਇਹਦੀ ਪ੍ਰੀਖਿਆ ਲੈਣ ਲਈ ਬਣਾਇਆ ਹੋਵੇਗਾ। ਬਹੁਤ ਅੰਦਰ ਤੱਕ ਚਲਾ ਗਿਆ ਤੇ ਬਹੁਤ ਮੁਸ਼ਕਲ ਨਾਲ ਲੱਕੜਾਂ ਲੱਭੀਆਂ ਤੇ ਪਹਿਲਾਂ ਨਾਲੋਂ ਵੀ ਬਹੁਤ ਘੱਟ ਗਿਣਤੀ ਦੇ ਵਿੱਚ। ਸ਼ਾਮ ਦੇ ਵੇਲੇ ਉਹ ਸੂਰਜ ਅਸਤ ਹੋਣ ਤੋਂ ਪਹਿਲਾਂ ਮੁੜ ਆਇਆ ਕਰਦਾ ਸੀ, ਪਰ ਰਾਤ ਤੱਕ ਇਹ ਉੱਥੇ ਜੰਗਲ ਦੇ ਵਿੱਚ ਟੱਕਰਾਂ ਮਾਰਦਾ ਰਿਹਾ। ਜਦੋਂ ਇਹ ਲੱਕੜਾਂ ਲੈ ਕੇ ਆਇਆ ਤਾਂ ਪਿੰਡ ਆ ਕੇ ਫਰੋਖਤ ਕੀ ਕਰਨੀਆਂ ਸਨ, ਜਿਨ੍ਹਾਂ ਨੂੰ ਲੱਕੜਾਂ ਚਾਹੀਦੀਆਂ ਹੁੰਦੀਆਂ ਸਨ। ਉਹਨਾਂ ਦਾ ਮਤਲਬ ਇਹ ਹੁੰਦਾ ਸੀ ਕਿ ਲੱਕੜਾਂ ਬਾਲ ਕੇ ਖਾਣਾ ਪਾਣੀ ਬਣਾਉਣਾ ਹੈ, ਪਰ ਇਹਨੂੰ ਰਾਤ ਹੀ ਇੰਨੀ ਕੁ ਹੋ ਗਈ ਕਿ ਹਨੇਰਾ ਹੀ ਇੰਨਾ ਹੋ ਗਿਆ ਕਿ ਆਪਣੇ ਨਗਰ ਕਿਸੇ ਨੇ ਲੱਕੜ ਨਾ ਖਰੀਦੀ। ਇਸੇ ਤਰੀਕੇ ਨਾਲ ਕਈ ਨਗਰਾਂ ਦੇ ਵਿੱਚ ਹੋਕਾ ਦਿੰਦਾ ਹੋਇਆ ਅੰਤ ਨੂੰ ਇਹ ਇੱਕ ਨਗਰ ਦੇ ਵਿੱਚ ਜਾ ਪਹੁੰਚਿਆ, ਜਿੱਥੇ ਨਗਰ ਦੇ ਵਿੱਚ ਇੱਕ ਧਾਰਮਿਕ ਪੁਰਸ਼ ਨੇ ਇਹਨੂੰ ਬੁਲਾਇਆ, ਕਿਹਾ ਕਿ ਹੇ ਪਿਆਰੇ, ਕਿੱਥੋਂ ਆਇਆ ਹੈ ਇੰਨੀ ਰਾਤ ਨੂੰ, ਤੇਰੇ ਕੋਲ ਲੱਕੜ ਕੌਣ ਖਰੀਦੇਗਾ? ਕਹਿਣ ਲੱਗਿਆ ਕਿ ਤੁਹਾਡੀ ਗੱਲ ਵੀ ਸੱਚ ਹੈ, ਪਰ ਕੀ ਕਰਾਂ, ਮਾਂ ਪਿਓ ਵੀ ਭੁੱਖੇ ਹਨ, ਘਰ ਵਾਲੀ ਵੀ ਭੁੱਖੀ ਹੈ। ਅੱਜ ਸੋਚਿਆ ਵੱਧ ਮਿਹਨਤ ਕਰਾਂਗਾ, ਅੱਜ ਤਾਂ ਸਗੋਂ ਪੱਲੇ ਕੁਝ ਨਹੀਂ ਪਿਆ, ਤੁਸੀਂ ਦੇਖ ਲਵੋ, ਜੇਕਰ ਤੁਹਾਨੂੰ ਇਹ ਲੱਕੜਾਂ ਚਾਹੀਦੀਆਂ ਹਨ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਤਾਂ ਉਹ ਪੁਜਾਰੀ ਜੀ ਕਹਿਣ ਲੱਗੇ, ਕਹਿੰਦੇ ਕਿ ਦੇਖੋ ਪਿਆਰੇ, ਲੱਕੜਾਂ ਦੀ ਜ਼ਰੂਰਤ ਤਾਂ ਮੈਨੂੰ ਹੁੰਦੀ ਹੈ, ਪਰ ਜਿਸ ਮੁੱਲ 'ਤੇ ਤੂੰ ਫਰੋਖਤ ਕਰਦਾ ਉਨੇ ਪੈਸੇ ਮੇਰੇ ਕੋਲ ਨਹੀਂ ਹੋਣੇ। ਕਹਿਣ ਲੱਗਿਆ, ਜਿੰਨੇ ਵੀ ਹਨ ਓਨੇ ਦੇ ਦਿਓ, ਹੁਣ ਇਹ ਵੇਲਾ ਕੋਈ ਭਾਅ ਬਣਾਉਣ ਦਾ ਤਾਂ ਨਹੀਂ, ਰਾਤ ਹੋ ਗਈ ਹੈ ਤੇ ਮੈਂ ਲੱਕੜਾਂ ਵੇਚ ਕੇ ਜਾਣੀਆਂ ਹਨ, ਮੈਂ ਵੀ ਭੁੱਖਾ ਹਾਂ, ਮੇਰਾ ਟੱਬਰ ਵੀ ਭੁੱਖਾ ਹੈ। ਪੁਜਾਰੀ ਜੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ ਪਿਆਰੇ, ਬੈਠ। ਉਸ ਨੂੰ ਬੈਠਣ ਦੇ ਲਈ ਉਹਨਾਂ ਨੇ ਇੱਕ ਮੰਜਾ ਦਿੱਤਾ, ਖਾਣ ਪੀਣ ਦੇ ਲਈ ਉਹਨਾਂ ਨੇ ਭੋਜਨ ਦਾ ਪ੍ਰਬੰਧ ਕੀਤਾ। ਕਹਿਣ ਲੱਗਿਆ, ਪੁਜਾਰੀ ਜੀ, ਇਹ ਭੋਜਨ ਤਾਂ ਜਾਪਦਾ ਹੈ ਤੁਸੀਂ ਆਪਣੇ ਲਈ ਬਣਵਾਇਆ ਹੋਵੇ। ਪੁਜਾਰੀ ਜੀ ਕਹਿਣ ਲੱਗੇ ਕਿ ਨਹੀਂ ਪਿਆਰੇ, ਜਿਸ ਕਿਸੇ ਥਾਂ 'ਤੇ ਭੋਜਨ ਬਣਦਾ ਹੈ ਉੱਥੇ ਪਰਮਾਤਮਾ ਦਾ ਆਦੇਸ਼, ਪਰਮਾਤਮਾ ਦਾ ਹੁਕਮ ਹੁੰਦਾ, ਮੈਂ ਕੌਣ ਹੁੰਦਾ ਹਾਂ ਭੋਜਨ ਦੀ ਵੰਡ ਕਰਨ ਵਾਲਾ? ਇਹ ਤੁਹਾਡੇ ਹਿੱਸੇ ਦਾ ਤੁਸੀਂ ਖਾ ਲੈਣਾ, ਮੇਰੇ ਹਿੱਸੇ ਦਾ ਹੁੰਦਾ ਮੈਂ ਖਾ ਲੈਣਾ ਸੀ। ਪੁਜਾਰੀ ਜੀ ਦੀਆਂ ਗੱਲਾਂ ਨੇ ਇਹਨੂੰ ਕੀਲ ਕੇ ਰੱਖ ਦਿੱਤਾ। ਪੁਜਾਰੀ ਜੀ ਕਹਿਣ ਲੱਗੇ, ਦੇਖੋ ਪਿਆਰੇ, ਕਦੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਬੇਝਿਜਕ ਸਾਡੇ ਘਰ ਆ ਜਾਣਾ। ਹੁਣ ਇਸ ਲੱਕੜਹਾਰੇ ਨੂੰ ਗੱਲਾਂ ਬਾਤਾਂ ਦੇ ਵਿੱਚ ਭੋਜਨ ਕਰਦਿਆਂ ਪਤਾ ਲੱਗਿਆ ਇਹ ਪੁਜਾਰੀ ਜੀ ਬੜੇ ਨੇਕ ਤੇ ਪਾਕ ਸੁਭਾਅ ਦੇ ਮਾਲਕ ਹਨ। ਜੋ ਕੁਝ ਵੀ ਕੋਲ ਹੁੰਦਾ ਹੈ ਉਸ ਨੂੰ ਖੁੱਲ੍ਹ ਕੇ ਦਾਨ ਕਰਦੇ ਨੇ, ਕਦੇ ਵੀ ਲੋੜਵੰਦ ਨੂੰ ਆਪਣੇ ਦਰ ਤੋਂ ਖਾਲੀ ਨਹੀਂ ਜਾਣ ਦਿੰਦੇ। ਉਹਨਾਂ ਦੇ ਸੁਭਾਅ ਬਾਰੇ ਸੁਣਿਆ, ਵਿਚਾਰ ਵਟਾਂਦਰਾ ਕੀਤਾ ਤੇ ਬੜੇ ਖੁਸ਼ ਹੋਏ ਕਿ ਮੈਂ ਤਾਂ ਐਵੇਂ ਜ਼ਿੰਦਗੀ ਤੋਂ ਪਰੇਸ਼ਾਨ ਹੋਇਆ ਫਿਰਦਾ ਹਾਂ। ਅਸਲ ਜੇ ਕੋਈ ਸੱਚਾ ਇਨਸਾਨ ਹੈ ਜਿਹੜਾ ਪਰਮਾਤਮਾ ਦੇ ਕਹੇ ਰਸਤੇ 'ਤੇ ਚੱਲ ਰਿਹਾ ਹੈ, ਉਹ ਤਾਂ ਪੁਜਾਰੀ ਜੀ ਵਰਗੇ ਇਨਸਾਨ ਨੇ। ਲੱਕੜਹਾਰਾ ਕਹਿਣ ਲੱਗਿਆ ਕਿ ਮੈਂ ਵੀ ਇੱਕ ਬੇਨਤੀ ਕਰਦਾ ਹਾਂ, ਮੈਂ ਵੀ ਕੁਝ ਦਾਨ ਕਰਨਾ ਚਾਹੁੰਦਾ ਹਾਂ।
ਮੈਂ ਸਾਰੀ ਉਮਰ ਸ਼ਾਇਦ ਕੱਖ ਨਾ ਕੀਤਾ ਹੋਵੇ। ਮੈਂ ਚਾਹੇ ਕਿਸੇ ਵੀ ਨਗਰ ਲੱਕੜਾਂ ਵੇਚਾਂ, ਪਰ ਤੁਹਾਨੂੰ ਮੈਂ ਹਫ਼ਤੇ ਦੀ ਹਫ਼ਤੇ ਤੁਹਾਡੀ ਜ਼ਰੂਰਤ ਦੀਆਂ ਲੱਕੜਾਂ ਬਹੁਤ ਘੱਟ ਦਾਮ 'ਤੇ ਦੇ ਕੇ ਜਾਇਆ ਕਰਾਂਗਾ। ਪੁਜਾਰੀ ਜੀ ਕਹਿਣ ਲੱਗੇ, ਠੀਕ ਹੈ। ਗੱਲਾਂ ਗੱਲਾਂ 'ਚ ਇਸ ਇਨਸਾਨ ਨੂੰ ਪਤਾ ਲੱਗ ਚੁੱਕਿਆ ਸੀ ਕਿ ਪੁਜਾਰੀ ਜੀ ਹਰ ਰੋਜ਼ ਬਹੁਤ ਸਾਰਾ ਭੋਜਨ ਦਾਨ ਦੇ ਵਿੱਚ ਦਿੰਦੇ ਨੇ। ਖੁਦ ਚਾਹੇ ਉਹਨਾਂ ਨੂੰ ਭੁੱਖਾ ਸੌਣਾ ਪੈ ਜਾਵੇ, ਖੁਦ ਦੀ ਪਤਨੀ ਚਾਹੇ ਭੁੱਖੀ ਰਹਿ ਜਾਵੇ, ਪਰ ਲੋਕਾਂ ਨੂੰ ਭੁੱਖਿਆ ਨਹੀਂ ਰਹਿਣ ਦਿੰਦੇ। ਸਮਾਂ ਬੀਤਦਾ ਗਿਆ, ਲੱਕੜਹਾਰੇ ਨੇ ਆਪਣੀ ਮਿਹਨਤ ਬਹੁਤ ਹੀ ਦਸਤੂਰ ਜਾਰੀ ਰੱਖੀ, ਲਗਾਤਾਰ ਮਿਹਨਤ ਕਰਦਾ ਗਿਆ, ਪਰ ਮਿਹਨਤ ਨੂੰ ਕਦੇ ਵੀ ਫਲ ਨਹੀਂ ਸੀ ਪੈ ਰਿਹਾ। ਹਰ ਰੋਜ਼ ਲੱਕੜਾਂ ਵੇਚ ਕੇ ਉਹ ਕਦੇ 7 ਰੁਪਏ ਤੇ ਕਦੇ 8 ਰੁਪਏ, ਇਸ ਤੋਂ ਵੱਧ ਮਿਹਨਤ ਪੱਲੇ ਨਹੀਂ ਸੀ ਪੈਂਦੀ। ਬਸ ਗੁਜ਼ਰ ਬਸਰ ਹੀ ਹੋ ਰਿਹਾ ਸੀ। ਘਰਵਾਲੀ ਦੇ ਤਾਨਿਆਂ ਤੋਂ ਲਗਾਤਾਰ ਇਸ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਸੀ। ਹਰ ਰੋਜ਼ ਉਸ ਨੂੰ ਨਵੀਆਂ-ਨਵੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਇਹਨਾਂ ਗੱਲਾਂ ਤੋਂ ਅੱਕ ਕੇ ਇੱਕ ਦਿਨ ਉਸਨੇ ਸੋਚਿਆ ਕਿ ਮੈਂ ਜੰਗਲ ਦੇ ਦੂਜੇ ਪਾਸੇ ਚਲਾ ਜਾਂਦਾ ਹਾਂ, ਨਦੀ ਟੱਪ ਕੇ ਔਖਾ ਸੌਖਾ ਮੈਂ ਨਦੀ ਤੋਂ ਲੱਕੜਾਂ ਪਾਰ ਕੱਟ ਲਵਾਂਗਾ, ਪਰ ਨਿੱਤ ਦੇ ਤਾਨੇ ਮੈਂ ਨਹੀਂ ਸੁਣ ਸਕਦਾ। ਉਸ ਦਿਨ ਸਾਰਾ ਦਿਨ ਨਦੀ ਦਾ ਅਗਲਾ ਪਾਸਾ ਉਸਨੇ ਛਾਣ ਮਾਰਿਆ। ਦੇਖਦਾ ਕਿਤੇ ਵੀ ਸੁੱਕਾ ਰੁੱਖ ਹੁੰਦਾ ਤਾਂ ਇਕੱਲਾ ਜਿਹਾ ਹੁੰਦਾ। ਸੋਚਦਾ ਕਿ ਇੱਥੇ ਮਿਹਨਤ ਕਰਨ ਦਾ ਫਾਇਦਾ ਨਹੀਂ। ਅਚਾਨਕ ਉਸਨੇ ਦੇਖਿਆ ਕਿ ਕਾਫੀ ਸਾਰੇ ਹਰੇ ਭਰੇ ਰੁੱਖਾਂ ਦਾ ਝੁੰਡ ਹੈ, ਉਹਦੇ ਵਿਚਾਲੇ ਬਹੁਤ ਸਾਰੇ ਸੁੱਕੇ ਰੁੱਖ ਹਨ। ਇੱਕ ਰੁੱਖ ਦੇ ਉੱਤੇ ਚੜ੍ਹ ਕੇ ਉਸ ਨੂੰ ਛਾਂਗਣਾ ਸ਼ੁਰੂ ਕਰ ਦਿੱਤਾ। ਅਚਾਨਕ ਐਸਾ ਡਿੱਗਿਆ ਕਿ ਥੱਲੇ ਜਾ ਵੱਜਾ। ਥੱਲੇ ਪਤਾ ਲੱਗਾ ਕਿ ਜਿਵੇਂ ਕੋਈ ਭੋਰਾ ਬਣਾ ਕੇ ਬੈਠਾ ਹੋਵੇ, ਉੱਥੇ ਕੋਈ ਬਹੁਤ ਚਿਰ ਤੋਂ ਤਪਸਵੀ ਸਾਧੂ ਬੈਠਾ ਸੀ। ਤਪਸਵੀ ਸਾਧੂ ਲਗਾਤਾਰ ਪਰਮਾਤਮਾ ਦੀ ਪੂਜਾ ਕਰ ਰਿਹਾ ਸੀ। ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਉਹ ਭਗਤੀ ਦੇ ਵਿੱਚ ਲੀਨ ਸੀ। ਜਦੋਂ ਇਹ ਲੱਕੜਹਾਰਾ ਉਹਦੇ ਉੱਤੇ ਜਾ ਕੇ ਡਿੱਗਾ ਤਾਂ ਉਹ ਕ੍ਰੋਧਿਤ ਹੋ ਗਿਆ, ਗੁੱਸੇ ਦੇ ਵਿੱਚ ਹੋ ਗਿਆ। ਇਹ ਕੈਸੀ ਹਰਕਤ ਹੈ, ਇਸ ਤਰੀਕੇ ਨਾਲ ਤਾਂ ਜਾਨਵਰ ਵੀ ਨਹੀਂ ਕਰਦੇ। ਇੰਨਾ ਕ੍ਰੋਧਿਤ ਹੋਇਆ ਕਿ ਗੱਲਾਂ ਗੱਲਾਂ ਦੇ ਵਿੱਚ ਇਹ ਕਹਿ ਦਿੱਤਾ ਕਿ ਜਾ, ਤੈਨੂੰ ਸ਼ਰਾਪ ਦਿੱਤਾ, ਹੁਣ ਤੂੰ ਇੱਕ ਜਾਨਵਰ ਦਾ ਰੂਪ ਧਾਰ ਲਵੇਂਗਾ, ਇੱਕ ਕੁੱਤੇ ਦੀ ਨਸਲ ਦੇ ਵਿੱਚੋਂ ਬਣ ਜਾਵੇਂਗਾ। ਇਸ ਤੋਂ ਪਹਿਲਾਂ ਹੀ ਲੱਕੜਹਾਰਾ ਆਪਣਾ ਪੱਖ ਪੇਸ਼ ਕਰ ਸਕਦਾ, ਉਹ ਕੁੱਤੇ ਦੇ ਰੂਪ ਦੇ ਵਿੱਚ ਬਦਲ ਗਿਆ। ਉਸ ਤੋਂ ਬਾਅਦ ਉਸਨੇ ਲਗਾਤਾਰ ਬੇਨਤੀਆਂ ਕੀਤੀਆਂ ਕਿ ਮੈਨੂੰ ਮਾਫ ਕਰ ਦਿਓ, ਮੈਂ ਕਿਹੜਾ ਜਾਣਬੁੱਝ ਕੇ ਤੁਹਾਡੇ ਉੱਤੇ ਡਿੱਗਿਆ ਹਾਂ, ਮੈਨੂੰ ਵਾਪਸ ਇਨਸਾਨੀ ਰੂਪ ਵਿੱਚ ਕਰ ਦਿਓ। ਮੇਰੇ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਮੈਂ ਇਸ ਤਰੀਕੇ ਨਾਲ ਮਿਹਨਤ ਮਸ਼ੱਕਤ ਕਰਨ ਵਾਲਾ ਬੰਦਾ ਹਾਂ। ਪਰ ਉਹ ਕਹਿਣ ਲੱਗਿਆ ਕਿ ਮੈਂ ਜੋ ਇੱਕ ਵਾਰੀ ਕਹਿ ਬੈਠਾ ਹਾਂ, ਮੈਂ ਬਚਨ ਵਾਪਸ ਨਹੀਂ ਲੈ ਸਕਦਾ, ਪਰ ਇੰਨਾ ਜ਼ਰੂਰ ਕਰ ਸਕਦਾ ਹਾਂ ਕਿ ਜੇਕਰ ਤੂੰ ਕਿਸੇ ਦੋ ਦਾਨੀ ਸੱਜਣਾ ਦੇ ਕੋਲੋਂ ਭੋਜਨ ਛਕ ਲਵੇਂ, ਉਹਨਾਂ ਦਾ ਜੂਠਾ ਭੋਜਨ ਜੇ ਤੂੰ ਖਾ ਲਵੇਂ, ਤਾਂ ਵਾਪਸ ਤੂੰ ਇਨਸਾਨੀ ਰੂਪ ਦੇ ਵਿੱਚ ਆ ਜਾਵੇਂਗਾ। ਇਹ ਕੁੱਤਾ ਸ਼ਾਹ ਕਾਲੇ ਰੰਗ ਦਾ ਸੀ। ਤਪਸਵੀ ਜੀ ਕਹਿਣ ਲੱਗੇ ਕਿ ਜਦੋਂ ਤੂੰ ਪਹਿਲੀ ਵਾਰ ਕਿਸੇ ਸੱਚੇ ਸੁੱਚੇ ਦਾਨੀ ਪੁਰਸ਼ ਦਾ ਭੋਜਨ ਚੱਖੇਂਗਾ, ਉਸ ਦਾ ਜੂਠਾ ਖਾਵੇਂਗਾ ਤਾਂ ਤੇਰਾ ਅੱਧਾ ਰੰਗ ਸਫੇਦ ਹੋ ਜਾਵੇਗਾ। ਤੇ ਜਦੋਂ ਦੂਜੀ ਵਾਰ ਕਿਸੇ ਦਾਨੀ ਸੱਜਣ ਦੇ ਹੱਥੋਂ ਤੂੰ ਭੋਜਨ ਛਕਿਆ, ਪਾਣੀ ਪੀਤਾ, ਤਾਂ ਫਿਰ ਤੂੰ ਪੂਰਾ ਸਫੇਦ ਹੋ ਕੇ ਤੁਰੰਤ ਬਾਅਦ ਇਨਸਾਨੀ ਰੂਪ ਦੇ ਵਿੱਚ ਆ ਜਾਵੇਂਗਾ। ਪਰ ਇੱਕ ਚੀਜ਼ ਹੋਰ ਕਹਿ ਦਿਆਂ, ਕਿਉਂਕਿ ਤੂੰ ਜਿਸ ਤਰੀਕੇ ਨਾਲ ਆਪਣੇ ਬਾਰੇ ਦੱਸਿਆ ਹੈ, ਤੂੰ ਚੰਗਾ ਇਨਸਾਨ ਹੈ। ਜਦੋਂ ਤੂੰ ਕੁੱਤੇ ਤੋਂ ਵਾਪਸ ਇਨਸਾਨੀ ਰੂਪ ਵਿੱਚ ਆਵੇਂਗਾ, ਤੇਰੀ ਜ਼ਿੰਦਗੀ ਦੀ ਜਿਹੜੀ ਸਭ ਤੋਂ ਵੱਡੀ ਪੀੜਾ ਹੈ ਗਰੀਬੀ, ਉਹ ਕੱਟੀ ਜਾਵੇਗੀ। ਉਸੇ ਦਿਨ ਤੋਂ ਤੇਰਾ ਪਰਿਵਾਰ ਬੇਹੱਦ ਅਮੀਰ ਹੋ ਜਾਵੇਗਾ। ਇੱਕ ਪਾਸਿਓਂ ਖੁਸ਼ੀ ਵੀ ਹੋਈ ਕਿ ਮੇਰੀ ਹੁਣ ਗਰੀਬੀ ਕੱਟੀ ਜਾਵੇਗੀ, ਅਮੀਰ ਹੋ ਜਾਵਾਂਗਾ। ਦੂਜੇ ਪਾਸਿਓਂ ਦੁੱਖ ਵੀ ਹੋਇਆ ਕਿ ਮੈਂ ਤਾਂ ਕੁੱਤੇ ਦੇ ਰੂਪ ਦੇ ਵਿੱਚ ਹਾਂ, ਪਤਾ ਨਹੀਂ ਮੈਂ ਇਨਸਾਨ ਬਣਨਾ ਹੈ ਕਿ ਨਹੀਂ ਬਣਨਾ, ਤੇ ਜਿੰਨਾ ਚਿਰ ਇਨਸਾਨ ਨਾ ਬਣ ਸਕਿਆ ਓਨਾ ਚਿਰ ਮੈਂ ਅਮੀਰ ਨਹੀਂ ਹੋ ਪਾਊਂਗਾ। ਹੁਣ ਆਏ ਰੋਜ਼ ਉਹ ਸੋਚਦਾ ਕਿ ਕੀ ਕਰਾਂ, ਕਿਵੇਂ ਕਰਾਂ। ਫਿਰ ਉਹਨੂੰ ਅਚਾਨਕ ਉਸ ਪੁਜਾਰੀ ਜੀ ਦੀ ਯਾਦ ਆਈ, ਜਿਨ੍ਹਾਂ ਨੇ ਇਸ ਤੋਂ ਇੱਕ ਵਾਰ ਲੱਕੜਾਂ ਖਰੀਦੀਆਂ ਸਨ, ਜਿਨ੍ਹਾਂ ਨੇ ਇੱਕ ਵਾਰ ਇਸ ਨੂੰ ਭੋਜਨ ਕਰਾਇਆ ਸੀ। ਤੁਰੰਤ ਜਿੱਥੇ ਉਹ ਰਹਿੰਦੇ ਸਨ ਉਹਨਾਂ ਦੀ ਰਿਹਾਇਸ਼ ਵੱਲ ਚੱਲ ਪਿਆ। ਕਾਫੀ ਸਮਾਂ ਇੰਤਜ਼ਾਰ ਕੀਤਾ ਤੇ ਕਈ ਦਿਨ ਤਾਂ ਪਤਾ ਨਾ ਲੱਗਿਆ ਕਿ ਪੁਜਾਰੀ ਜੀ ਖਾਣਾ ਕਦੋਂ ਖਾਂਦੇ ਨੇ ਤੇ ਕਦੋਂ ਨਹੀਂ ਖਾਂਦੇ। ਜੇ ਖਾਂਦੇ ਨੇ ਤਾਂ ਸਾਰਾ ਖਾ ਲੈਂਦੇ ਨੇ, ਜੂਠਾ ਬਚਦਾ ਹੀ ਨਹੀਂ। ਪਰ ਇੱਕ ਦਿਨ ਅੱਖ ਬਚਾ ਕੇ ਉਹਨਾਂ ਦਾ ਜੂਠਾ ਭੋਜਨ ਕਰ ਲਿਆ। ਤੁਰੰਤ ਇਸ ਦਾ ਅੱਧਾ ਹਿੱਸਾ ਸਫੇਦ ਹੋ ਗਿਆ। ਸਾਹਾਂ ਦੇ ਵਿੱਚ ਸਾਹ ਆਏ ਕਿ ਨਹੀਂ, ਇਨਸਾਨ ਬਣ ਸਕਦਾ ਹਾਂ, ਅਜੇ ਵੀ ਉਮੀਦ ਹੈ। ਉਸ ਤੋਂ ਬਾਅਦ ਜਿੱਥੇ ਵੀ ਕਿਤੇ ਦੱਸ ਪੈਂਦੀ ਜਾਂ ਜਿੱਥੋਂ ਬਾਰੇ ਪਤਾ ਲੱਗਦਾ ਇੱਥੇ ਦਾਨੀ ਲੋਕ ਰਹਿੰਦੇ ਨੇ, ਉੱਥੇ ਜਾ ਕੇ ਉਹਨਾਂ ਦਾ ਛੱਡਿਆ ਹੋਇਆ ਭੋਜਨ ਖਾਣ ਦਾ ਯਤਨ ਕੀਤਾ। ਖਾਧਾ ਵੀ, ਪਰ ਫਰਕ ਨਾ ਪਿਆ। ਸਮਝ ਆ ਗਈ ਕਿ ਇਹਨਾਂ ਦਾ ਦਾਨ ਸੱਚਾ ਨਹੀਂ, ਝੂਠਾ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਬਹੁਤ ਅਮੀਰ ਇਨਸਾਨ ਨੇ ਗਾਵਾਂ ਦਾ ਦਾਨ ਕੀਤਾ, ਬਹੁਤ ਸਾਰੀਆਂ ਗਾਵਾਂ ਦਾਨ ਦੇ ਵਿੱਚ ਦਿੱਤੀਆਂ। ਉਸ ਦਾ ਵੀ ਜੂਠਾ ਖਾਧਾ ਪਰ ਨਹੀਂ ਸਫੇਦ ਹੋਇਆ। ਹੈਰਾਨ ਹੋਇਆ ਕਿ ਇੰਨੇ ਵੱਡੇ ਦਾਨੀ ਦਾ ਵੀ ਅਸਰ ਨਹੀਂ। ਇਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਰਾਜ ਦੇ ਵਿੱਚ ਰਾਜਾ ਵੱਡੇ ਵੱਡੇ ਦਾਨ ਕਰ ਰਿਹਾ, ਲੋਕਾਂ ਨੂੰ ਘਰ ਵੀ ਦਾਨ ਦੇ ਰਿਹਾ, ਹੀਰੇ ਜਵਾਹਰਾਤ ਪੈਸਾ ਦਾਨ ਕਰ ਰਿਹਾ ਹੈ। ਉੱਥੇ ਜਾ ਕੇ ਉਹਦਾ ਭੋਜਨ ਵੀ ਕੀਤਾ ਪਰ ਕੋਈ ਫਰਕ ਨਾ ਪਿਆ। ਹੁਣ ਇਹ ਬੇਉਮੀਦ ਹੋ ਚੁੱਕਾ ਸੀ। ਸਮਝਣ ਲੱਗਾ ਕਿ ਮੈਨੂੰ ਤਾਂ ਲੱਗਦਾ ਕਿ ਬਹੁਤੇ ਲੋਕ ਵਿਖਾਵੇ ਦੇ ਦਾਨੀ ਹਨ, ਸ਼ਾਇਦ ਇਸ ਦੁਨੀਆ ਦੇ ਉੱਤੇ ਗਿਣਤੀ ਦੇ ਦਾਨੀ ਹੋਣਗੇ, ਕਿਵੇਂ ਲੱਭਾਂਗਾ, ਮੈਂ ਤਾਂ ਹੈਗਾ ਵੀ ਕੁੱਤੇ ਦੇ ਰੂਪ ਦੇ ਵਿੱਚ ਹਾਂ। ਇਸੇ ਤਰੀਕੇ ਨਾਲ ਭਟਕਦਾ ਭਟਕਦਾ ਇੱਕ ਦਿਨ ਵਾਪਸ ਜੰਗਲ ਨੂੰ ਜਦੋਂ ਜਾ ਰਿਹਾ ਸੀ, ਤਪਸਵੀ ਸਾਧੂ ਦੇ ਕੋਲ ਉੱਥੇ ਜਾ ਕੇ ਦੇਖਦਾ ਕਿ ਸਾਧੂ ਦੇ ਨਾਲ ਗੱਲਬਾਤ ਕਰਦਾ ਕਿ ਸਾਧੂ ਜੀ, ਮੈਂ ਤਾਂ ਬੜੇ ਦਾਨੀਆਂ ਕੋਲੋਂ ਹੋ ਕੇ ਆਇਆ ਹਾਂ, ਕਿਰਪਾ ਕਰਕੇ ਮੈਨੂੰ ਇਸ ਸ਼ਰਾਪ ਤੋਂ ਨਿਵਾਰਤ ਕਰ ਦਿਓ, ਮੇਰੇ ਤੋਂ ਗਲਤੀ ਹੋਈ, ਮੈਂ ਮਾਫੀ ਮੰਗਦਾ ਹਾਂ। ਮੈਂ ਜਿਸ ਵੀ ਕਿਸੇ ਦਾਨੀ ਸੱਜਣ ਦਾ ਜੂਠਾ ਖਾਧਾ, ਮੈਨੂੰ ਫਰਕ ਨਹੀਂ ਪਿਆ। ਉਹ ਰਾਜੇ ਦੇ ਦਾਨ ਦੇ ਵਿੱਚ ਕਮੀ ਸੀ। ਮੈਨੂੰ ਇਹ ਦੱਸੋ, ਉਹਨੇ ਤਾਂ ਬਹੁਤ ਭਰ ਭਰ ਕੇ ਦਾਨ ਦਿੱਤਾ, ਲੋਕਾਂ ਨੂੰ ਘਰ ਬਾਰ ਦਿੱਤਾ, ਕਿਹੜੀ ਸ਼ੈ ਦਾ ਦਾਨ ਨਹੀਂ ਕੀਤਾ, ਮੈਨੂੰ ਫਰਕ ਕਿਉਂ ਨਹੀਂ ਪਿਆ?
ਸਵਾਮੀ ਜੀ ਕਹਿਣ ਲੱਗੇ, ਉਸਨੇ ਕਿਹੜਾ ਮਿਹਨਤ ਕੀਤੀ ਹੈ, ਉਸਨੇ ਕਿਹੜਾ ਕਿਤੇ ਦਿਨ ਭਰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕੀਤੀ ਹੈ। ਕਈ ਵਹੀ ਜਾਂ ਹਲਵਾਇਆਂ ਜਾਂ ਕਿਸੇ ਦੁਕਾਨ ਦੇ ਉੱਤੇ ਬੈਠ ਕੇ ਉਸਨੇ ਕੱਪੜਾ ਵੇਚਿਆ, ਉਸਨੇ ਕੋਈ ਮਿਹਨਤ ਨਹੀਂ ਕੀਤੀ। ਆਪਣੇ ਲੋਕਾਂ ਨੂੰ ਉਸਨੇ ਕਰ ਲਾਇਆ ਹੈ, ਇੱਕ ਹਿੱਸਾ ਲੋਕਾਂ ਨੂੰ ਵਾਪਸ ਮੋੜ ਦਿੱਤਾ, ਇਹ ਕੋਈ ਦਾਨ ਥੋੜ੍ਹੀ ਹੈ। ਕਹਿਣ ਲੱਗਾ ਕਿ ਚਲੋ ਉਹ ਤਾਂ ਠੀਕ ਹੈ, ਸਾਡੇ ਨਾਲ ਦੇ ਨਗਰ ਇੱਕ ਸੇਠ ਨੇ ਗਾਵਾਂ ਦਾ ਦਾਨ ਕੀਤਾ ਹੈ, ਉਹਦੇ ਦਾਨ ਦਾ ਤਾਂ ਫਲ ਮਿਲਣਾ ਚਾਹੀਦਾ ਹੈ ਉਹਨੂੰ। ਸਵਾਮੀ ਜੀ ਕਹਿਣ ਲੱਗੇ ਕਿ ਉਹ ਤਪਸਵੀ ਜੀ, ਕਿ ਦੇਖੋ ਉਹ ਜਿਹੜੀਆਂ ਗਾਵਾਂ ਦਾ ਦਾਨ ਕੀਤਾ ਹੈ, ਉਹਨਾਂ ਤੋਂ ਜਿੰਨਾ ਚਿਰ ਉਹ ਦੁੱਧ ਦਿੰਦੀਆਂ ਰਹੀਆਂ, ਦੁੱਧ ਧਾਰੀ ਰਹੀਆਂ, ਓਨਾ ਚਿਰ ਉਸਨੇ ਦੁੱਧ ਪ੍ਰਾਪਤ ਕੀਤਾ। ਹੁਣ ਜਦੋਂ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਗਾਵਾਂ ਨੇ ਚਾਰਾ ਖਾਣਾ ਹੈ ਤੇ ਲੰਮਾ ਸਮਾਂ ਚਾਰਾ ਖਾਣਾ, ਤੇ ਇਹ ਹੁਣ ਮੇਰੇ ਲਈ ਫਾਇਦੇ ਦਾ ਸੌਦਾ ਨਹੀਂ, ਉਦੋਂ ਉਸਨੇ ਲੋਕਾਂ ਨੂੰ ਦਾਨ ਕਰ ਦਿੱਤੀਆਂ। ਉਹਦੇ ਵਿੱਚ ਉਹਦੀ ਮੱਛਾ ਹੈ, ਉਹਦੇ ਵਿੱਚ ਉਹਦਾ ਲੋਭ ਸੀ। ਬੜਾ ਹੈਰਾਨ ਹੋਇਆ, ਕਹਿਣ ਲੱਗਿਆ ਕਿ ਹੁਣ ਮੈਂ ਕੀ ਕਰਾਂ? ਸਵਾਮੀ ਜੀ ਕਹਿਣ ਲੱਗੇ ਕਿ ਇਹਦੇ ਵਿੱਚ ਮੈਂ ਤੇਰੀ ਮਦਦ ਨਹੀਂ ਕਰ ਸਕਦਾ, ਦਾਨੀ ਪੁਰਸ਼ ਤੈਨੂੰ ਆਪ ਲੱਭਣਾ ਪਵੇਗਾ। ਵਾਪਸ ਜੰਗਲ ਤੋਂ ਜਦੋਂ ਪਿੰਡ ਨੂੰ ਜਾ ਰਿਹਾ ਸੀ, ਦੇਖਿਆ ਕਿ ਰਸਤੇ ਦੇ ਵਿੱਚ ਇੱਕ ਬਜ਼ੁਰਗ ਬਾਬਾ ਜੀ ਬੈਠੇ ਹੋਏ ਨੇ, ਕਾਫੀ ਉਮਰ ਦਰਾਜ ਹੈ, ਜਾਪਦਾ ਕਿ ਕਾਫੀ ਵਰ੍ਹਿਆਂ ਦੇ ਹੋਣ ਵਾਲੇ ਹੋਣਗੇ। ਬੜੇ ਧਿਆਨ ਦੇ ਨਾਲ ਦੇਖਿਆ ਕਿ ਇਹਨੇ ਇੱਕ ਪਾਣੀ ਦਾ ਘੜਾ ਚੁੱਕਿਆ ਹੋਇਆ, ਇੱਕ ਵੱਡੇ ਪਾਣੀ ਦਾ ਘੜਾ ਹੋਰ ਰੱਖਿਆ ਹੋਇਆ ਤੇ ਰਾਹੀਆਂ ਪਾਂਧਿਆਂ ਦੇ ਲਈ ਉੱਥੇ ਪਾਣੀ ਦਾ ਪ੍ਰਬੰਧ ਕਰ ਰਹੇ ਨੇ। ਸੋਚਿਆ ਕਿ ਇਹਨਾਂ ਦੇ ਕੋਲੇ ਝੱਟ ਬੈਠ ਜਾਂਦਾ ਹਾਂ, ਸ਼ਾਇਦ ਪਤਾ ਲੱਗ ਜਾਵੇ ਕਿ ਇਸ ਬਜ਼ੁਰਗ ਇਨਸਾਨ ਨੇ ਜਦੋਂ ਇੱਕ ਕੁੱਤੇ ਨੂੰ ਦੇਖਿਆ, ਸੋਚਿਆ ਕਿ ਇਹ ਗਰਮੀ ਦਾ ਸਮਾਂ ਹੈ, ਇਸ ਨੂੰ ਪਾਣੀ ਦੀ ਜ਼ਰੂਰਤ ਹੋਵੇਗੀ। ਉਹਨਾਂ ਨੇ ਆਪਣੇ ਬਰਤਨ ਨੂੰ ਸਾਫ਼ ਨਹੀਂ ਕੀਤਾ, ਉਸ ਦੇ ਵਿੱਚ ਪਾਣੀ ਪਾ ਕੇ ਉਸ ਨੂੰ ਅੱਗੇ ਰੱਖ ਦਿੱਤਾ। ਜਿਵੇਂ ਇਸ ਬਜ਼ੁਰਗ ਦਾ ਜੂਠਾ ਪਾਣੀ ਪੀਤਾ, ਇਹ ਸਾਰੇ ਦਾ ਸਾਰਾ ਇਹ ਕੁੱਤਾ ਸਫੇਦ ਹੋ ਗਿਆ। ਉਸ ਤੋਂ ਬਾਅਦ ਇਹ ਤੁਰੰਤ ਵਾਪਸ ਆਪਣੇ ਪਹਿਲੇ ਵਾਲੇ ਰੂਪ ਦੇ ਵਿੱਚ ਆ ਗਿਆ। ਇਸ ਬਜ਼ੁਰਗ ਦੇ ਪੈਰੀਂ ਹੱਥਾਂ ਲਾਇਆ, ਮੱਥਾ ਟੇਕਿਆ, ਕਿਹਾ ਬਹੁਤ ਬਹੁਤ ਸ਼ੁਕਰ ਹੈ, ਪਿਛਲੇ ਕਈ ਮਹੀਨਿਆਂ ਤੋਂ ਮੈਂ ਭਟਕ ਰਿਹਾ ਸੀ। ਬਜ਼ੁਰਗ ਨੇ ਇਹ ਸਾਰੀ ਕਹਾਣੀ ਪੁੱਛੀ ਤੇ ਉਹਨੂੰ ਦੱਸਿਆ। ਨਾਲ ਦੀ ਹੀ ਨਾਲ ਇਹ ਇਨਸਾਨ ਇੱਕ ਗੱਲ ਤਾਂ ਸਮਝ ਗਿਆ ਕਿ ਜੇ ਕਦੇ ਵੀ ਦਾਨ ਕਰਨਾ ਹੈ, ਦਾਨ ਕਰਨ ਦੇ ਲਈ ਇਹ ਨਹੀਂ ਕਿ ਬੰਦੇ ਨੂੰ ਬਹੁਤ ਜ਼ਿਆਦਾ ਗਿਆਨ ਹੋਣਾ ਚਾਹੀਦਾ ਹੈ, ਬਹੁਤ ਜ਼ਿਆਦਾ ਧਨਵਾਨ ਹੋਣਾ ਚਾਹੀਦਾ ਹੈ, ਇਹ ਨਹੀਂ ਕਿ ਬੰਦੇ ਕੋਲ ਬਹੁਤ ਸਾਰੇ ਅਸਾਸੇ ਹੋਣੇ ਚਾਹੀਦੇ ਨੇ। ਕੋਈ ਵੀ ਬੰਦਾ ਦਾਨ ਕਰ ਸਕਦਾ ਹੈ। ਦਾਨ ਚਾਹੇ ਛੋਟੇ ਤੋਂ ਛੋਟਾ ਹੋਵੇ, ਪਰ ਦਾਨ ਸੱਚਾ ਹੋਣਾ ਚਾਹੀਦਾ ਹੈ। ਇਹ ਬਜ਼ੁਰਗ ਜਿਸ ਦੀ ਉਮਰ 100 ਸਾਲ ਦੀ ਹੈ, ਇਹ ਵੀ ਇੱਕ ਕਿਸਮ ਦਾ ਦਾਨ ਕਰ ਰਿਹਾ। ਇਹ ਲੋਕਾਂ ਦੇ ਆਉਣ ਜਾਣ ਵਾਲਿਆਂ ਦੇ ਲਈ ਪਾਣੀ ਦਾ ਪ੍ਰਬੰਧ ਕਰ ਰਿਹਾ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਦਾਨ ਕਰ ਰਿਹਾ। ਇਸ ਦੀ ਸਿਹਤ ਵੀ ਇਸ ਦਾ ਸਾਥ ਨਹੀਂ ਦੇ ਰਹੀ, ਫਿਰ ਵੀ ਇਹ ਆਪਣੀ ਸਿਹਤ ਦੇ ਉੱਤੇ, ਆਪਣੇ ਸਰੀਰ ਦੇ ਉੱਤੇ ਧੱਕਾ ਕਰਕੇ ਲੋਕਾਂ ਦੇ ਲਈ ਬਹੁਤ ਵੱਡਾ ਪਰਉਪਕਾਰੀ ਕੰਮ ਕਰ ਰਿਹਾ ਹੈ। ਇਸ ਤੋਂ ਬਾਅਦ ਇਹ ਲੱਕੜਹਾਰਾ ਆਪਣੇ ਘਰ ਜਾਂਦਾ ਹੈ, ਦੇਖਦਾ ਹੈ ਸਾਡੇ ਘਰ ਦੇ ਤਾਂ ਹਾਲਾਤ ਹੀ ਬਦਲ ਰਹੇ ਨੇ, ਸਾਰਿਆਂ ਨੇ ਚੰਗੀਆਂ ਪੁਸ਼ਾਕਾਂ ਪਾਈਆਂ ਹੋਈਆਂ ਨੇ, ਘਰ ਖਾਣ ਲਈ ਸਾਰਾ ਕੁਝ ਬਹੁਤ ਹੈ, ਰਾਸ਼ਨ ਪਾਣੀ ਬਹੁਤ ਹੈ। ਜਾ ਕੇ ਆਪਣੀ ਘਰਵਾਲੀ ਨੂੰ ਪੁੱਛਿਆ, ਘਰਵਾਲੀ ਕਹਿਣ ਲੱਗੀ ਕਿ ਥੋੜ੍ਹੇ ਦਿਨ ਪਹਿਲਾਂ ਕੁਝ ਵੱਡੇ ਵੱਡੇ ਥੈਲੇ ਕੁਝ ਲੋਕ ਇੱਥੇ ਛੱਡ ਗਏ ਸਨ। ਉਹ ਕਹਿਣ ਲੱਗੇ ਕਿ ਤੁਸੀਂ ਆਪਣੇ ਕੰਮਕਾਰ ਤੋਂ ਕਿਤੇ ਦੂਰ ਹੋ ਗਏ ਹੋ। ਇਹ ਤੁਹਾਡੀ ਕਮਾਈ ਹੈ। ਇਹਨਾਂ ਥੈਲਿਆਂ ਨੂੰ ਜਦੋਂ ਖੋਲ੍ਹਿਆ ਅਸੀਂ ਤਾਂ ਹੱਕੇ ਬੱਕੇ ਰਹਿ ਗਏ। ਕਿਸੇ ਦੇ ਵਿੱਚੋਂ ਸੋਨੇ ਚਾਂਦੀ ਦੀਆਂ ਮੋਹਰਾਂ ਨਿਕਲ ਰਹੀਆਂ ਨੇ, ਕਿਸੇ ਦੇ ਹੀਰੇ ਜਵਾਹਰਾਤ। ਇੱਕ ਬਜ਼ੁਰਗ ਬਾਬਾ ਜੀ ਆਏ ਸਨ, ਉਹ ਦੇ ਕੇ ਗਏ ਨੇ। ਤੁਹਾਡਾ ਨਾਮ ਲੈ ਕੇ ਕਹਿੰਦੇ ਸੀ ਕਿ ਉਸ ਲੱਕੜਹਾਰੇ ਦੀ ਇਹ ਸੰਪਤੀ ਹੈ, ਇਹ ਤੁਹਾਡੇ ਪਰਿਵਾਰ ਦੀ ਸੰਪਤੀ ਹੈ। ਹੁਣ ਆਪਾਂ ਨਵਾਂ ਕਾਰੋਬਾਰ ਬਣਾਵਾਂਗੇ। ਲੱਕੜਹਾਰਾ ਸਮਝ ਗਿਆ ਕਿ ਇਹ ਪਰਮਾਤਮਾ ਦੀ ਰਜ਼ਾ ਸੀ। ਪਰਮਾਤਮਾ ਔਖੇ ਸਮੇਂ ਦੇ ਵਿੱਚ ਮੇਰੀ ਪ੍ਰੀਖਿਆ ਲੈ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।